ਖੁਰਦ ਤੋਂ ਸਾਡੇ ਬਹੁਤ ਹੀ ਕਿਰਤੀ ਪਰਿਵਾਰ ਵਿੱਚੋਂ, ਜਿਨ੍ਹਾਂ ਨੇ ਕਿਰਤ ਕਰਕੇ ਇਸ ਸਾਡੇ ਬੇਟ ਦੀ ਬੈਲਟ ਵਾਸਤੇ ਬਹੁਤ ਹੀ ਭਰਪੂਰ ਤੇ ਵੱਡਾ ਯੋਗਦਾਨ ਪਾਇਆ, ਸਰਪੰਚ ਧਰਮ ਸਿੰਘ ਹੋਰੀਂ ਤੇ ਸਾਡੇ ਮੰਚ ਤੇ ਬਿਰਾਜਮਾਨ ਸਾਡੇ ਪੜੈਣ ਪਿੰਡ ਤੋਂ ਜਿਹੜੀ ਹਮੇਸ਼ਾ ਹੀ ਸੰਗਤ ਇਸ ਸਥਾਨ ਨਾਲ ਜੁੜੀ ਹੋਈ, ਹਮੇਸ਼ਾ ਸਮਰਪਿਤ ਭਾਵ ਨਾਲ ਤੇ ਨਾਲ ਸੇਵਾ ਕਰਦੀ ਆਈ ਹੈ ਪਿਛਲੇ ਕਈ ਦਹਾਕਿਆਂ ਤੋਂ, ਤੇ ਸਾਡੇ ਮੈਂਬਰ ਪੰਚਾਇਤ ਸਰਦਾਰ ਅੰਮ੍ਰਿਤਪਾਲ ਸਿੰਘ ਜੀ, ਸਰਪੰਚ ਹੇਮਰਾਜ ਜੀ ਸਮੇਤ ਸਾਡੇ ਬਹੁਤ ਹੀ ਸਤਿਕਾਰਯੋਗ ਉਹ ਸ਼ਖਸੀਅਤਾਂ ਜਿਹੜੀਆਂ ਸਮਾਜ ਪ੍ਰਤੀ ਹਮੇਸ਼ਾ ਸੁਹਿਰਦ, ਉਹਨਾਂ ਤੇ ਮੈਂ ਮਾਣ ਮਹਿਸੂਸ ਕਰਦਾ ਹੋਇਆ ਖੁਸ਼ੀ ਨਾਲ ਫਤਿਹ ਦੀ ਸਾਂਝ ਪਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਥਾਨ ਦੇ ਉੱਪਰ ਆਪਣੀ ਲੋੜ ਨੂੰ ਆਏ ਆ ਜਾਂ ਜਿਨ੍ਹਾਂ ਨੂੰ ਲੋੜ ਹੈ ਉਹਨਾਂ ਦੇ ਪਰਉਪਕਾਰ ਕਰਨ ਵਾਸਤੇ ਆਏ ਆ। ਸੋ ਸਾਰੀ ਸੰਗਤ ਦੋ ਹੱਥ ਜੋੜੀਏ, ਗੱਜ ਵੱਜ ਕੇ ਆਖੋ, ਆਖਣਾ ਕੱਲਾ ਮੈਂ ਕੱਲਾ ਨਾ ਕਹਾਂ, ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ। ਆਓ ਰੋਮ ਰੋਮ ਕਰਕੇ ਸ਼ੁਕਰਾਨਾ ਇਸ ਪਾਵਨ ਸਥਾਨਾਂ ਤੇ ਜਿਤਨੀ ਵੀ ਆਪ ਜੀ ਦੇਵੀ ਦੇਵਤਿਆਂ ਦੀਆਂ ਉਹ ਪਾਵਨ ਮੂਰਤਾਂ ਦਾ ਧਿਆਨ ਕਰਕੇ ਆਪਣੇ ਇਸ਼ਟ ਦਾ, ਆਪਣੇ ਖੁਦਾ ਦਾ, ਆਪਣੇ ਰੱਬ ਦਾ ਆਦਰ ਸਤਿਕਾਰ ਕਰਦੇ ਹੋਏ ਇਸ ਪਾਵਨ ਸਥਾਨ ਤੇ ਨਤਮਸਤਕ ਹੋਏ। ਔਰ ਸਾਡੇ ਸਵਾਮੀ ਅਮਰਾ ਅਮਰੇਸ਼ਵਰ ਦਾਸ ਜੀ, ਜੋ ਦਾਸ ਜੀ ਦੀ ਰਾਸ਼ੀ ਇੱਕੋ ਹੀ ਹੈ, ਤੇ ਸਾਧ ਸੰਗਤ ਉਹਨਾਂ ਨੇ ਵੱਡਾ ਬਹੁਤ ਇਹ ਪਰਉਪਕਾਰ ਹੈ ਕਿ ਕਿਹਦੇ ਹਿੱਤ ਆਇਆ, ਤੇਰੇ ਜਨ ਪਰ ਉਪਕਾਰੀ ਆਏ। ਫਿਰ ਅਗਾਂਹ ਕਹਿੰਦੇ ਨੇ ਕਿ ਜੀ ਦਾਨ ਦੇ ਭਗਤੀ ਲਾਏ, ਜਿਹੜਾ ਜੀ ਅੰਦਰੋਂ ਆਪਣੀ ਜਿਹੜੀ ਭਾਵਨਾ ਹੈ ਉਹਦਾ ਦਾਨ, ਉਹ ਦਾਨ ਕੀ ਹੈ? ਆ ਜੋ ਮਹਾਦਾਨ ਸਵਾਮੀ ਅਮਰੇਸ਼ਾ ਅਮਰੇਸ਼ਵਰ ਦਾਸ ਜੀ ਸਾਡੇ ਸਵਾਮੀ ਜੀ ਮਹਾਰਾਜ ਕਰ ਰਹੇ ਨੇ। ਔਰ ਸਭ ਤੋਂ ਵੱਡਾ ਸਹਿਯੋਗ ਆ ਸਾਡੇ ਡਾਕਟਰ ਰਮੇਸ਼ ਜੀ ਔਰ ਉਹਨਾਂ ਦੀ ਟੀਮ ਦਾ, ਕਿਉਂਕਿ ਡਾਕਟਰ ਰਮੇਸ਼ ਜੀ ਬਾਰੇ ਜੋ ਆਪਾਂ ਕਹਿ ਦਈਏ, ਜਿੰਨੇ ਵੀ ਸ਼ਬਦ ਕਹਿ ਦਈਏ, ਉਹ ਥੋੜੇ ਨੇ।
ਭਾਈ ਮੱਸਾ ਵਿਖੇ ਆਈਆਂ ਸਾਰੀਆਂ ਹੀ ਸੰਗਤਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਸਤਿਕਾਰਯੋਗ ਬਾਬਾ ਜੀ, ਸਾਡੇ ਵੱਡੇ ਵੀਰ ਮੇਜਰ ਸਿੰਘ ਜੀ ਮੁੱਲਾਂਪੁਰ ਤੇ ਸਾਡੇ ਸੁਆਮੀ ਜੀ, ਸਾਰੇ ਹੀ ਜਿਨ੍ਹਾਂ ਦੇ ਇੱਥੇ ਆਉਣ ਤੇ ਮੈਂ ਜੀ ਆਇਆਂ ਕਹਿੰਦਾ। ਉਸ ਤੋਂ ਬਾਅਦ ਸਾਡੇ ਸੁਆਮੀ ਜੀ ਦਾ ਬਹੁਤ ਵੱਡਾ ਉਪਰਾਲਾ ਹੈ ਲੋੜਵੰਦਾਂ ਲਈ, ਜਿਨ੍ਹਾਂ ਨੂੰ ਵੀ ਦੇਖੋ ਅੱਖਾਂ ਦੀ ਬਿਮਾਰੀ ਅੱਜ ਕੱਲ੍ਹ ਨਿਗਾਹ ਘਟਣੀ ਇਹ ਆਮ ਜਿਹੀ ਗੱਲ ਹੈ। ਪਹਿਲਾਂ ਬਜ਼ੁਰਗਾਂ ਦੇ ਵਿੱਚ ਇਹ ਚੀਜ਼ਾਂ ਹੁੰਦੀਆਂ ਸੀ, ਹੁਣ ਤਾਂ ਮੋਬਾਈਲਾਂ ਕਰਕੇ ਇਹ ਚੀਜ਼ ਬਹੁਤ ਜ਼ਿਆਦਾ ਆਮ ਹੋ ਗਈ ਹੈ। ਬਹੁਤ ਹੀ ਵਧੀਆ ਉਪਰਾਲਾ ਬਾਬਾ ਜੀ ਦਾ ਇਹ, ਔਰ ਮੈਂ ਸਮਝਦਾ ਇੱਕ ਤਰ੍ਹਾਂ ਨਾਲ ਇਹ ਸਾਂਝੀਵਾਲਤਾ ਦਾ ਉਪਦੇਸ਼ ਵੀ ਆ। ਕਿਸੇ ਵੀ ਧਰਮ ਨੂੰ ਤੋਂ ਉੱਪਰ ਉੱਠ ਕੇ ਜਿਹੜਾ ਵੀ ਕੋਈ ਸਾਂਝਾ ਕੰਮ ਕਰਨਾ ਬਹੁਤ ਹੀ ਉੱਚਾ ਤੇ ਸੁੱਚਾ ਕਾਰਜ ਆ ਜੀ ਇਹ। ਇਹਦੇ ਵਿੱਚ ਜੋ ਵੀ ਸਾਨੂੰ ਬਾਬਾ ਜੀ ਹੁਕਮ ਲਾਉਣਗੇ, ਅਸੀਂ ਹਰ ਤਰ੍ਹਾਂ ਦੇ ਨਾਲ ਬਾਬਾ ਜੀ ਦੇ ਨਾਲ ਆ। ਮੈਂ ਦੁਬਾਰਾ ਤੋਂ ਫੇਰ ਸਾਡੇ ਬਾਬਾ ਜੀ ਤੇ ਸਰਦਾਰ ਮੇਜਰ ਸਿੰਘ ਜੀ ਮੁੱਲਾਂਪੁਰ, ਸਰਪੰਚ ਸਾਹਿਬ ਬੈਠੇ ਆ, ਸਾਬਕਾ ਸਰਪੰਚ, ਤੇ ਬਲਦੇਵ ਵੀਰ ਸਾਡਾ, ਹੋਰ ਜਿੰਨੇ ਵੀ ਸਾਰੇ ਪਤਵੰਤੇ ਬੈਠੇ ਆ, ਅਨੇਕਾਂ ਸਾਰਿਆਂ ਦਾ ਨਾਮ ਲਵਾਂਗੇ ਬਹੁਤ ਸਮਾਂ ਲੱਗ ਜੂ। ਸਾਰਿਆਂ ਦਾ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ।
ਹਰ ਮਹਾਦੇਵ, ਜੈਕਾਰਾ ਵੀਰ ਬਜਰੰਗੇ, ਹਰ ਹਰ ਮਹਾਦੇਵ। ਬੋਲ ਸਤਿਗੁਰਦੇਵ ਮਹਾਰਾਜ ਕੀ ਜੈ। ਬੋਲ ਧੰਨ ਧੰਨ ਸੰਤ ਬਾਬਾ ਭਾਈ ਮੱਸਾ ਜੀ ਮਹਾਰਾਜ ਕੀ ਜੈ। ਤੁਹਾਡੀਆਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਸ਼ੁਕਰਾਨਾ, ਬਹੁਤ ਬਹੁਤ ਧੰਨਵਾਦ। ਸਾਡੇ ਸਰਪੰਚ ਸਾਹਿਬ ਜੀ, ਅਸੀਂ ਵੇਟ ਕਰ ਰਹੇ ਸੀ ਕਿ ਸਰਪੰਚ ਸਾਹਿਬ ਜਲਦੀ ਜਲਦੀ ਆ ਜਾਣ। ਬਾਬਾ ਜੀ ਵੀ ਬੈਠੇ ਸੀ, ਆਪਣਾ ਮੇਜਰ ਸਿੰਘ ਜੀ, ਮੇਜਰ ਸਿੰਘ ਜੀ ਬੈਠੇ ਸੀਗੇ ਤੇ ਅਸੀਂ ਸਰਪੰਚ ਸਾਹਿਬ ਦੀ ਵੇਟ ਕਰ ਰਹੇ ਸੀ। ਸਰਪੰਚ ਸਾਹਿਬ ਤੁਸੀਂ ਆਓ ਤੇ ਆਪਾਂ ਜਲਦੀ ਜਲਦੀ ਜੋਤ ਪ੍ਰਚੰਡ ਕਰਕੇ ਤੇ ਫਿਰ ਅੱਜ ਦੇ ਜਿਹੜਾ ਇਹ ਕੈਂਪ ਹੈ ਇਹਦੀ ਸ਼ੁਰੂਆਤ ਕੀਤੀ ਜਾ ਸਕੇ। ਤੇ ਸਾਰੀਆਂ ਸੰਗਤਾਂ ਦਾ ਬਹੁਤ ਧੰਨ- ਧੰਨਵਾਦ। ਤੋ ਹੁਣ ਬੇਨਤੀ ਕਰਾਂਗੇ ਸਾਡੇ ਸਰਪੰਚ ਸਾਹਿਬ ਨੂੰ ਕਿ ਉਹ ਮਿੱਠੇ ਮਿੱਠੇ ਬੋਲਾਂ ਦੇ ਨਾਲ ਤੁਹਾਡੇ ਸਾਰਿਆਂ ਨਾਲ ਸਾਂਝ ਪਾਉਣਗੇ। ਤੇ ਇੱਕ ਵਾਰੀ ਗੱਜ ਕੇ ਜੈਕਾਰਾ ਲਗਾਇਆ ਜਾਵੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਡਾਕਟਰ ਰਮੇਸ਼ ਮਨਸੂਰਾਂ ਵਾਲਿਆਂ ਦੀ ਟੀਮ ਅੱਖਾਂ ਦਾ ਚੈੱਕਅਪ।
ਆ ਬੀਬੀਓ, ਸਾਰੀਆਂ ਸੰਗਤਾਂ ਨੂੰ ਜਿੰਨੇ ਵੀ ਖੜੇ ਆ, ਕੁਰਸੀਆਂ ਵੀ ਨੇ।
ਸਭ ਤੋਂ ਪਹਿਲਾਂ ਮੈਂ ਮਾਫੀ ਚਾਹਾਂਗਾ, ਲੇਟ ਹੋ ਗਿਆ। ਮੈਂ ਬਹੁਤ ਵਡਭਾਗਾ ਮਹਿਸੂਸ ਕਰਦਾ ਆਪਣੇ ਆਪ ਨੂੰ ਕਿ ਇਸ ਜਗ੍ਹਾ ਤੇ, ਪਵਿੱਤਰ ਸਥਾਨ ਤੇ, ਜਿੱਥੇ ਮੈਂ ਪਹਿਲਾਂ ਬੇਨਤੀ ਕਰਾਂਗਾ ਭੈਣਾਂ ਨੂੰ, ਬੀਬੀਆਂ ਨੂੰ ਬੇਨਤੀ ਹੈ ਹੱਥ ਜੋੜ ਕੇ ਵੀ ਪੰਜ ਦਸ ਮਿੰਟ ਵਾਸਤੇ ਆਪਣੇ ਚੁੱਪ ਦਾਨ ਬਖਸ਼ੀਏ। ਇਹ ਜਿਹੜੇ ਆਪਣੇ ਵਿਚਾਰ ਸਾਂਝੇ ਕਰ ਰਹੇ ਹੈ, ਇਹ ਸਮਰਪਿਤ ਹੈ ਅੱਜ ਦੇ ਕੈਂਪ ਵਾਸਤੇ। ਸੋ ਬੇਨਤੀ ਹੈ ਪੰਜ ਦਸ ਮਿੰਟ ਵਾਸਤੇ ਸੇਵਾਦਾਰ ਨੂੰ ਕਹਾਂਗਾ, ਸੇਵਾਦਾਰ ਵੀ ਨਾਲ ਨਾਲ ਹੋ ਕੇ ਜਿੱਥੇ ਹੈਗੇ ਨੇ ਉੱਥੇ ਚੁੱਪ ਚੁੱਪ ਕਰਾ ਲਓ
ਕੈਮਰੇ ਵਾਲੇ ਇੱਧਰ ਹੋ ਜਾਓ, ਉਹ ਡਾਕਟਰ ਸਾਹਿਬ ਦੇਖਣ ਵੀ ਨਾ ਤਾਂ ਹੀ ਚੁੱਪ ਹੋਣਗੇ ਉਹ।
ਜਾਂ ਬੈਠ ਕੇ ਕਰ ਲਓ, ਬੈਠ ਬੈਠ ਕੇ ਹੋ ਗਏ।
ਸਭ ਤੋਂ ਪਹਿਲਾਂ ਮੈਂ ਇਹ ਸ਼ੇਅਰ ਕਰਨਾ ਚਾਹੁੰਦਾ ਵੀ ਇਹ ਜਗ੍ਹਾ ਜਿਹੜੀ ਹੈਗੀ ਭਗਤੀ ਜਗ੍ਹਾ ਹੈ, ਸਾਧਨਾ ਦੀ ਜਗ੍ਹਾ ਹੈ, ਪਵਿੱਤਰ ਜਗ੍ਹਾ ਹੈ। ਇੱਥੇ ਧਰਮ ਦੀ ਗੱਲ ਕੀਤੀ ਜਾ ਰਹੀ ਹੈ ਤੇ ਅੱਜ ਜਿਹੜੇ ਕੰਮ ਕਾਰਜ ਕਰਨ ਜਾ ਰਹੇ, ਇਹ ਸੇਵਾ ਦਾ ਕਾਰਜ ਹੈ। ਸੇਵਾ ਤੋਂ ਹੀ ਧਰਮ ਸ਼ੁਰੂ ਹੁੰਦਾ ਹੈ, ਇਕੱਲਾ ਧਰਮ ਬਿਨਾਂ ਸੇਵਾ ਤੋਂ ਨਹੀਂ ਹੋ ਸਕਦਾ। ਸਵਾਮੀ ਜੀ ਮੇਰੇ ਕੋਲ ਆਏ ਸੇਵਾ ਵਾਸਤੇ, ਕਿਹਾ ਵੀ ਕੈਂਪ ਲਾਉਣਾ ਹੈਗਾ। ਮੈਂ ਬੇਨਤੀ ਕੀਤੀ ਉਹਨਾਂ ਨੂੰ ਵੀ ਬੱਤੀ ਸਾਲ ਤੋਂ ਲਗਾਤਾਰ ਪੰਜਾਬ 'ਚ ਮੈਨੂੰ ਸੇਵਾ ਦਾ ਮੌਕਾ ਮਿਲਿਆ, ਮਾਲਕ ਨੇ ਦਿੱਤਾ। ਮੈਂ ਆਪ ਅੱਜ ਬੜਾ ਵੱਡਭਾਗਾ ਮਹਿਸੂਸ ਕਰ ਰਿਹਾ ਕਿ ਮੈਨੂੰ ਨਸੀਬ ਨਹੀਂ ਹੋਇਆ ਇੱਥੇ ਆ ਕੇ ਪਿਆਰ ਦੇ ਦਰ- ਤੁਹਾਡੇ ਦਰਸ਼ਨ ਕਰਨ ਦਾ। ਅੱਜ ਮੈਨੂੰ ਨਸੀਬ ਹੋਇਆ, ਮੈਂ ਕੁੱਲ ਮਾਲਕ ਦਾ ਸ਼ੁਕਰਾਨਾ ਕਰਦਾ। ਮੈਂ ਇਹ ਸਾਂਝ ਪਾਉਣਾ ਚਾਹੁੰਦਾ ਕਿ ਜਦੋਂ ਆਪਾਂ ਧਰਮ ਦੀ ਗੱਲ ਕਰਦੇ ਹਾਂ, ਮਾਲਕ ਦੀ ਗੱਲ ਕਰਦੇ ਹਾਂ ਵੀ ਉਹਨੂੰ ਪਾਣਾ ਹੈ। ਆ ਵੀਰੋ ਪਲੀਜ਼ ਮਾੜਾ ਜਿਹਾ ਬੇਨਤੀ ਆ, ਤਾਂ ਸੇਵਾਦਾਰ ਬੇਨਤੀ ਹੈ ਵੀ ਨਾਲ ਨਾਲ ਉਹਨੂੰ ਕਰਾ ਲਓ। ਸ਼ਾਇਦ ਹੋ ਸਕਦਾ ਮੇਰੇ ਪੰਜ ਮਿੰਟ ਬਾਅਦ ਥੋੜੇ ਸ਼ਾਂਤ ਹੋ ਜਾਣ। ਹਜੇ ਥੋੜੀ ਗੱਡੀ ਥੋੜੀ ਥੋੜੀ ਸਲੋ ਆ ਜੀ। ਸੋ ਜਿਸ ਧਰਮ ਦੀ ਗੱਲ ਕਰਦੇ ਆ, ਜੇ ਸਾਡੀ ਸਿਹਤ ਹੀ ਨਹੀਂ ਚੰਗੀ, ਸਾਡੀ ਸਿਹਤ ਹੀ ਮਾੜੀ ਹੈ, ਤਾਂ ਰੱਬ ਦਾ ਨਾਮ ਕਿਵੇਂ ਜਪ ਲਾਂਗੇ ਆਪਾਂ? ਨਹੀਂ ਜਪ ਸਕਦੇ। ਤਾਂ ਹੀ ਕਹਿੰਦੇ ਰੱਬ ਦਾ ਨਾਮ ਵੀ ਆਪਾਂ ਜਵਾਨੀ ਜਪ ਲਈਏ, ਉਦੋਂ ਤੰਦਰੁਸਤੀ ਹੁੰਦੀ ਹੈ ਆਪਣੀ, ਸ਼ਾਇਦ ਪੱਲੇ ਪੈ ਜੇ। ਜਦੋਂ ਬੁਢੇਪਾ ਆ ਜਾਂਦਾ ਆ, ਕਿਉਂ ਬਾਬਾ ਜੀ, ਫਿਰ ਰੱਬ ਦਾ ਨਾਮ ਵੀ ਨਹੀਂ ਜਪਦਾ ਬੰਦਾ, ਦਵਾਈਆਂ ਦੇ ਨਾਂ ਜਪਦਾ, ਗੋਡੇ ਨਾਂ ਜਪਦਾ ਜਾਂ ਹਾਰਟ ਦੇ ਡਾਕਟਰ ਦਾ ਨਾਂ ਜਪਦਾ ਵੀ ਫਲਾਣੇ ਦੇ ਜਾਣਾ, ਹਰ ਵੇਲੇ ਸਿਮਰਨ ਉਹੀ ਕਰੀ ਜਾਂਦਾ ਤੇ ਉਹਨਾਂ ਹਾਲ ਚਾਲ ਪੁੱਛਣ ਵਾਲੇ ਕੋਈ ਆਉਂਦੇ ਨੇ। ਸੋ ਅਜਿਹੇ ਕੈਂਪ ਜਿਹੜੇ ਹੈਗੇ ਆ, ਇਹ ਇੱਕ ਸਾਡੇ ਵਾਸਤੇ ਇੱਕ ਸੇਧ ਹੈ। ਮੇਰੇ ਵੀਰ ਪੱਤਰਕਾਰ ਭਾਈ ਦੇ ਨਾਲ ਸਾਡੇ ਰਿਕਾਰਡਿੰਗ ਕਰ ਰਹੇ ਆ, ਮੈਂ ਤੁਹਾਨੂੰ ਵੀ ਬੇਨਤੀ ਕਰਾਂ, ਸਾਡਾ ਇਹੀ ਸੁਨੇਹਾ ਕਿ ਅੱਜ ਪਹੁੰਚਾਉਣਾ ਸਮਾਜ ਤੱਕ ਵੀ ਜੇ ਚੰਗਾ ਸਮਾਜ ਬਣਾਉਣਾ ਆ ਤਾਂ ਸਾਨੂੰ ਧਰਮ ਤੇ ਸੇਵਾ ਜਿਹੜੀ ਹੈਗੀ ਹੈ ਉਹਨੂੰ ਆਪਸ ਜੋੜਨਾ ਪੈਣਾ ਆ। ਬੇਨਤੀ ਆ ਪਲੀਜ਼। ਸੋ ਇਹ ਆਪਾਂ ਜੋੜਨਾ ਪੈਣਾ ਹੈ। ਮੈਂ ਦੱਸਣਾ ਚਾਹਾਂਗਾ ਵੀ ਕੁੱਲ ਸੰਸਾਰ 'ਚ ਅੱਠ ਸੌ ਕਰੋੜ ਲੋਕ ਨੇ, ਜਨਸੰਖਿਆ ਸਾਡੀ ਆਬਾਦੀ ਆ ਇਸ ਇਨਸਾਨ ਧਰਤੀ ਤੇ ਨੇ, ਤੇ ਚਾਰ ਸੌ ਕਰੋੜ ਇੱਦਾਂ ਦੇ ਨੇ ਜਿਹੜੇ ਮੁੱਢਲੀ ਡਾਕਟਰੀ ਸਹਾਇਤਾ ਤੋਂ ਬਹੁਤ ਦੂਰ ਨੇ, ਉਹਨਾਂ ਦੇ ਕੋਲ ਸਾਧਨ ਨਹੀਂ ਹੈਗੇ।